ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜੀ ਪਿੰਡ ਤੁੰਗਵਾਲੀ ਦੀ ਕਬੱਡੀ ਦੀ ਓਪਨ ਦੀ ਟੀਮ ਹੈ, ਸਾਰੇ ਮੁੰਡੇ। ਅੱਜ ਜੀ ਅਸੀਂ ਪਿੰਡ ਹਰੀਕੇ, ਜ਼ਿਲ੍ਹਾ ਮੁਕਤਸਰ, ਉੱਥੇ ਜੀ ਨਿਰੋਲ ਓਪਨ ਦਾ ਮੈਚ ਖੇਡਣ ਗਏ ਸੀ। ਉੱਥੋਂ ਦੀ ਕਮੇਟੀ ਨੇ ਜਿਹੜਾ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕਰਿਆ ਜੀ। ਉਹ ਐਂ ਆ ਬਾਈ ਜੀ, ਉਹਨਾਂ ਨੇ ਨਾ ਸਾਡੇ ਤੀਜੇ ਰਾਊਂਡ 'ਚ, ਮੰਨ ਲਓ ਤਿੰਨ ਰਾਊਂਡ ਜਿੱਤ ਗਏ ਸੀ, ਚੌਥੇ 'ਚ ਇਤਰਾਜ਼ ਲਾਤਾ ਵੀ ਆਹ ਮੁੰਡਾ ਜਿਹੜਾ ਵੀ ਬਾਹਰ ਦਾ ਇਹ। ਅਸੀਂ ਜੀ ਸਹੁੰ ਖਾਂਦੇ ਹਾਂ ਇਸ ਗੱਲ ਦੀ, 3-4 ਸਾਲ ਹੋ ਗਏ ਇਹਨੂੰ ਕਬੱਡੀ ਖੇਡਦੇ ਨੂੰ ਤੇ ਸਾਡੇ ਪਿੰਡ 'ਚ ਹੀ ਪੱਕਾ ਖੇਡਦਾ। ਕੋਈ ਵੀ ਬੰਦਾ ਸਾਡੇ ਨਾਲ ਆ ਕੇ ਇਸ ਗੱਲ ਦੀ ਬਹਿਸ ਕਰ ਸਕਦਾ ਹੈ ਵੀ ਇਹ ਸਾਡੇ ਪਿੰਡ 'ਚ ਨਹੀਂ ਖੇਡਦਾ ਜਾਂ ਕਿਸੇ ਹੋਰ ਪਿੰਡ ਵੱਲੋਂ ਖੇਡਦਾ ਰਿਹਾ ਹੈ। ਇਹ ਸਾਡੇ ਕੰਨੋਂ ਹੀ ਖੇਡਦਾ ਜੀ। ਉਹਨਾਂ ਨੇ ਮੰਨ ਲਓ ਧੱਕਾ ਇਹ ਕਰਿਆ ਜੀ, ਪਹਿਲਾਂ ਤਾਂ ਇਤਰਾਜ਼ ਲਾਇਆ, ਸਾਨੂੰ ਉਹਨਾਂ ਨੇ ਜੇਤੂ ਕਰਾਰ ਦੇਤਾ। ਅਸੀਂ ਗੱਡੀ ਕੋਲੇ ਵਗ ਗਏ, ਚੌਥੇ ਰਾਊਂਡ ਦਾ ਸਾਡਾ ਮੈਚ ਹੈ ਜਿਹੜਾ ਬੋਲਤਾ। ਚੌਥਾ ਰਾਊਂਡ ਅਸੀਂ ਜਿੱਤ ਵੀ ਗਏ। ਉਦੋਂ ਬਾਅਦ ਫਿਰ ਉਹਨਾਂ ਨੇ, ਕਮੇਟੀ ਨੇ ਕੀ ਕਰਿਆ ਵੀ ਸਾਨੂੰ ਮੰਨ ਲਓ ਕਹਿੰਦੇ ਵੀ ਇਹ ਸਕਰੈਚ ਹੈ ਟੀਮ। ਚੌਥਾ ਵੀ ਜਿੱਤ ਗਏ, ਸੈਮੀ 'ਚ ਵੀ ਪਹੁੰਚ ਗਏ ਅਸੀਂ, ਸਾਡਾ ਮੈਚ ਵੀ ਬੋਲਤਾ। ਸੈਮੀ 'ਚ ਪਹੁੰਚਣ ਦੇ ਬਾਵਜੂਦ ਵੀ ਸਾਡੀ ਜਿਹੜੀ ਟੀਮ ਆ ਉਹਨਾਂ ਨੇ ਨਾ ਕੱਟ ਦਿੱਤੀ ਹੈ। ਤੇ ਦੁਬਾਰੇ ਰਮਾਣਾ ਸਾਥੋਂ ਹਰੀ ਸੀ, ਉਹਨਾਂ ਨੇ ਇਤਰਾਜ਼ ਲਾਇਆ ਸੀਗਾ। ਦੁਬਾਰੇ ਫੇਰ ਰਮਾਣੇ ਦਾ ਤੇ ਮੌੜ ਨਾਭੇ ਦਾ ਉਹਨਾਂ ਨੇ ਕੁਆਟਰ ਮੈਚ ਜਿਹੜਾ
ਮੌੜ ਨਾਭਾ ਵੀ ਹਰੀ ਸੀ ਬਾਈ।
ਦੁਬਾਰੇ ਲਵਾਤਾ। ਮੌੜ ਨਾਭੇ ਤੋਂ ਆਪਾਂ ਮੰਨ ਲਓ ਜਿੱਤ ਕੇ ਅਸੀਂ ਸੈਮੀ 'ਚ ਗਏ ਸੀਗੇ, ਉਹਨਾਂ ਨੇ ਦੁਬਾਰੇ ਉਹਨਾਂ ਦਾ ਫੇਰ ਲਵਾਤਾ ਜੀ। ਅਸੀਂ ਬਹੁਤ ਮਿੰਨਤ ਕਰੀ, ਉਹਨਾਂ ਨੂੰ ਗੱਲਾਂ ਵੀ ਕਰਾਈਆਂ, ਸਾਰੇ ਰੈਫਰੀਆਂ ਨੂੰ ਵੀ ਇਹ ਗੱਲ ਪਤਾ ਹੈ ਜੀ ਵੀ ਇਹ ਮੁੰਡਾ 3-4 ਸਾਲ ਹੋ ਗਏ ਸਾਡੇ 'ਚ ਹੀ ਖੇਡਦਾ, ਪਲੱਸ 2 ਵੀ ਸਾਡੇ ਪਿੰਡ 'ਚ ਹੀ ਕਰੀ ਇਹਨੇ, ਉੱਥੇ ਹੀ ਰਹਿੰਦਾ ਜੀ। ਮੰਨ ਲਓ ਨੈਸ਼ਨਲ ਕਬੱਡੀ ਤੋਂ ਲੈ ਕੇ ਸ਼ੁਰੂ ਤੋਂ ਹੀ ਉੱਥੇ ਹੀ ਪੜ੍ਹਿਆ, ਉੱਥੇ ਹੀ ਖੇਡਿਆ। ਇਹ ਪਹਿਲੀ ਇਹਨੇ ਖੇਡਣ ਲੱਗਿਆ ਜਦੋਂ 80 ਕਿਲੋ, 85 ਕਿਲੋ ਸਾਡੇ ਨਾਲ ਹੀ ਇਹਨਾਂ ਨੇ ਸ਼ੁਰੂ ਕਰੀ।
ਬਾਕੀ ਬਈ ਇਤਰਾਜ਼ ਤੋਂ ਬਾਅਦ ਮੈਚ ਜਿੱਤ ਗਏ ਸੀਗੇ ਅਸੀਂ। ਇਦੂੰ ਬਾਅਦ ਇਹਨਾਂ ਨੇ ਧੱਕੇ ਨਾਲ ਸੈਮੀ ਮੈਚ ਸੀ ਬਾਦਗਾਣਾ, ਇਦੂੰ ਬਾਅਦ ਟੀਮ ਕੱਟੀ ਹੈ ਸਾਡੀ ਇਹਨਾਂ ਨੇ। ਇਤਰਾਜ਼ ਤੋਂ ਬਾਅਦ ਅਸੀਂ ਕੁਆਟਰ ਮੈਚ ਜਿੱਤ ਗਏ ਸੀ। ਪਿੰਡ ਦੀ ਟੀਮ ਦਾ ਪੱਖ ਕਰੀ ਗਏ ਆ, ਨਾਲੇ ਧੌਲੇ ਦੀ ਟੀਮ ਕੱਟੀ ਨੇ, ਸਾਡੀ ਟੀਮ ਕੱਟਤੀ ਬਈ ਸੈਮੀ ਫਾਈਨਲ ਚ ਇਹਨਾਂ ਨੇ।
ਐ ਥੋੜੀ ਯਾਰ ਕਿ ਪੱਕਾ ਬੰਦਾ ਖੇਡਦਾ, ਮੈਂ ਸਹੁੰ ਵੀ ਖਾ ਕੇ ਆਇਆ।
ਬਹੁਤ ਬਈ ਕਮੇਟੀ ਦੀ ਉਹਨਾਂ ਦੇ ਪੈਰੀਂ ਹੱਥ ਵੀ ਲਾਇਆ ਵੀ ਸਾਡੀ ਅੱਗੇ ਤੋਂ ਵੀ ਸਾਡੀ ਜਿਹੜੀ ਟੀਮ ਹੈ ਇਹ ਖਰਾਬ ਹੁੰਦੀ ਹੈ, ਕਿਉਂ ਵੀ ਅੱਜ ਸਾਡੀ ਜੇ ਟੀਮ ਕੱਟੀ ਜਾਂਦੀ ਹੈ, ਕੱਲ੍ਹ ਨੂੰ ਮੰਨ ਲਓ ਹਰੇਕ ਪਲੇਅਰ ਸਾਡੇ ਤੇ ਇਤਰਾਜ਼ ਲਾਊਗਾ ਇਸ ਗੱਲ ਦਾ।
ਸਹੁੰ ਵੀ ਖਾ ਕੇ ਆਇਆ। ਗਰਾਊਂਡ ਦੀ ਸਹੁੰ ਕੌਣ ਖਾ ਜੂ ਯਾਰ,
ਇਹ ਇਸ ਗੱਲ ਦੇ ਮਾਰੇ ਅਸੀਂ, ਉਹਨਾਂ ਨੇ ਬਹੁਤ ਧੱਕਾ ਕਰਿਆ ਸੀ। ਇਦੂੰ ਪਹਿਲਾਂ ਜੀ ਘੱਟੋ ਘੱਟ 50-60 ਮੈਚ ਖੇਡ ਚੁੱਕੇ ਆ, ਵੀ ਕਿਸੇ ਵੀ ਇਤਰਾਜ਼ ਵੀ ਲੱਗਿਆ ਲਾਈਵ ਵੀ ਕਿਤੇ ਸਾਡੀ ਟੀਮ ਨਹੀਂ ਕੱਟੀ ਗਈ ਸੀ। ਸਾਰੇ ਬੰਦਿਆਂ ਨੂੰ, ਰੈਫਰੀਆਂ ਨੂੰ ਵੀ ਪਤਾ, ਉੱਥੇ ਕਮੇਟੀ ਵਾਲੇ ਸੀ ਉਹਨਾਂ ਨੂੰ ਵੀ ਪਤਾ ਵੀ ਇਹ ਪੱਕਾ ਖੇਡਦਾ। ਗੱਲ ਕਰ ਕਮੇਟੀ ਨੇ ਸੁਣੀ ਨਹੀਂ। ਮੰਨ ਲਓ ਜੀ ਰਮਾਣਾ ਅਜੀਤ ਸਿੰਘ ਨੇ ਲਾਇਆ ਸੀ ਇਤਰਾਜ਼, ਉਹ ਵੀ ਬੰਦੇ ਮੰਨ ਗਏ ਸੀਗੇ, ਉਹ ਕਹਿੰਦੇ ਵੀ ਅਸੀਂ ਚਲੋ ਇਤਰਾਜ਼ ਵਾਪਸ ਲੈ ਲੈਂਦੇ ਆ, ਵੀ ਨਹੀਂ ਉਹ ਗੱਲ ਕਰ। ਕਮੇਟੀ ਨੇ ਪਤਾ ਨਹੀਂ ਤਾਂ ਪਿੰਡ ਦੀ ਟੀਮ ਸੀ ਜੀ, ਤਾਂ ਕਰਕੇ ਸਾਡੀ ਟੀਮ ਭਾਰੀ ਬਣਦੀ ਸੀਗੀ, ਤਾਂ ਕਰਕੇ ਸਕਰੈਚ ਕਰਤੀ। ਉਹਨਾਂ ਨੇ ਨਜਾਇਜ਼ ਧੱਕਾ ਕਰਿਆ ਬਾਈ।
ਪਿੰਡ ਦੀ ਟੀਮ ਨੂੰ ਜਿਤਾਉਣ ਖਾਤਰ।
ਹਾਂਜੀ ਹਾਂ।